ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਿੱਥੇ ਅੱਜ 34ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ, ਉੱਥੇ ਹੀ ਖਾਸ ਤੌਰ ਤੇ khanauri ਬਾਰਡਰ ਤੇ ਇਕੱਠ ਵੀ ਲਗਾਤਾਰ ਵੱਧਦਾ ਜਾ ਰਿਹਾ ਤੇ ਇਸ ਇਕੱਠ ਨੂੰ ਕੰਟਰੋਲ ਕਰਨ ਵਾਸਤੇ ਕਹੀਏ ਚਾਹੇ ਇਕੱਠ ਵਾਸਤੇ ਲੰਗਰ ਦੇ ਪ੍ਰਬੰਧਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਸ ਦੇ ਲਈ ਉਚੇਚੇ ਤੌਰ ਤੇ ਜਿਹੜੇ ਪ੍ਰਬੰਧ ਇਸ ਸਮੇਂ ਵੱਖ-ਵੱਖ ਪਿੰਡਾਂ ਵੱਲੋਂ ਕੀਤੇ ਗਏ ਨੇ। ਇਸ ਸਮੇਂ ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਸਵੀਰਾਂ khanauri ਬਾਰਡਰ ਦੀਆਂ ਨੇ ਅਤੇ ਇਹ ਜਿਹੜਾ ਪਿੰਡ ਭੁੰਦੜਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਉੱਥੋਂ ਇਹ ਜਿਹੜੀਆਂ ਟਰਾਲੀਆਂ ਆਈਆਂ ਨੇ, ਮੁਕਤਸਰ ਜ਼ਿਲ੍ਹੇ ਦੀਆਂ ਹੀ ਇਹ ਸਾਰੀਆਂ ਟਰਾਲੀਆਂ ਨੇ, ਜਿੱਥੇ ਕਹਿ ਸਕਦੇ ਆ ਸਵੇਰ ਤੋਂ ਹੀ, ਸਾਜਰੇ ਸਵੇਰ ਤੋਂ ਹੀ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਜੋ ਦਾਲ ਸਬਜ਼ੀ ਆ ਉਹ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਜੋ ਕਹਿ ਸਕਦੇ ਆ ਮਿਰਚਾਂ ਨੇ ਉਹ ਕੱਟੀਆਂ ਜਾ ਰਹੀਆਂ ਨੇ, ਪਿਆਜ਼ ਪਹਿਲਾਂ ਕੱਟ ਕੇ ਰੱਖ ਲਿਆ ਗਿਆ, ਬਾਪੂ ਹੋਰਾਂ ਵੱਲੋਂ ਜਿਹੜੀ ਲਸਣ ਕੱਟੀ ਜਾ ਰਹੀ ਹੈ। ਤੇ ਸਾਰਾ ਇਹ ਜਿਹੜੇ ਪਿੰਡ ਨੇ ਮੁਕਤਸਰ ਜ਼ਿਲ੍ਹਾ, ਇਹ ਕਹਿ ਸਕਦੇ ਆ ਇੱਥੇ ਬੈਠ ਕੇ ਆਪਦਾ ਜਿਹੜਾ ਪੂਰਾ ਰਾਸ਼ਨ ਪਾਣੀ ਹੈ, ਸਿਰਫ ਆਪਦਾ ਹੀ ਨਹੀਂ ਪੂਰੀ ਸੰਗਤ ਦੇ ਲਈ ਕਹਿ ਸਕਦੇ ਹਾਂ ਕਿ ਇੱਥੇ ਤਿਆਰ ਕੀਤਾ ਜਾ ਰਿਹਾ ਕਿ ਇੱਥੇ ਕੋਈ ਵੀ ਵਿਅਕਤੀ ਆਵੇ ਤਾਂ ਉਸਦੇ ਵਾਸਤੇ ਵੀ ਜੋ ਰਾਸ਼ਨ ਦਾ ਪ੍ਰਬੰਧ ਕਰਨ ਦੀ ਜ਼ਰੂਰਤ ਪਵੇ ਤਾਂ ਉਹ ਰਾਸ਼ਨ ਦੇ ਪ੍ਰਬੰਧ ਦੀ ਵੀ ਜ਼ਰੂਰਤ ਜਾਂ ਕਹਿ ਸਕਦੇ ਵਿਵਸਥਾ ਇੱਥੇ ਜਿਹੜੀ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ। ਬਾਈ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਾਈ ਕੇਵਲ ਸਿੰਘ ਆ ਜੀ।
ਸਾਰਾ ਇਹ ਮੁਕਤਸਰ ਜ਼ਿਲ੍ਹਾ ਹੀ ਹੈ ਤੁਹਾਡਾ?
ਹਾਂ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਸਾਡਾ ਜੀ।
ਇੱਧਰ ਆਇਓ, ਆਪਾਂ ਇੱਧਰ ਆਇਓ, ਇੱਕ ਵਾਰੀ ਉੱਧਰ ਤਸਵੀਰ ਵੀ ਦਿਖਾ ਦਾਂਗੇ। ਇਹ ਹੁਣ ਤੁਸੀਂ ਸਬਜ਼ੀ ਬਣਾ ਰਹੇ ਹੋ, ਸਵੇਰੇ ਕਿੰਨੇ ਕੁ ਵਜੇ ਸ਼ੁਰੂ ਹੋ ਜਾਂਦਾ ਸਾਰਾ ਕੰਮ?
ਸਵੇਰੇ ਜੀ ਅਸੀਂ 3 ਵਜੇ, ਮਤਲਬ ਰਾਤ ਨੂੰ ਸਾਨੂੰ ਮਤਲਬ 1, 1:15 ਵੱਜ ਜਾਂਦਾ ਪੈਂਦਿਆਂ ਕਰਦਿਆਂ ਨੂੰ, ਤੇ ਸਵੇਰ ਅਸੀਂ 3 ਵਜੇ ਉੱਠ ਕੇ ਮਤਲਬ ਰੈਡੀ ਹੋ ਜਾਂਦੇ ਹਾਂ, ਕਿਉਂਕਿ ਸਵੇਰ ਬਜ਼ੁਰਗ ਆਉਂਦੇ ਆ ਮੇਰੇ ਕੋਲੇ ਤੇ ਚਾਹ ਦੇ ਦੇਗਾ ਬਾਲਣਾ ਹੁੰਦਾ, ਚਾਹ ਚੂਹ ਬਣਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ। ਜਦੋਂ ਬਜ਼ੁਰਗ ਮੈਨੂੰ ਆ ਕੇ ਕਹਿੰਦੇ ਆ, ਫਿਰ ਮੈਨੂੰ ਐ ਹੁੰਦਾ ਵੀ ਮੈਨੂੰ ਆ ਕੇ ਜਦੋਂ ਕਹਿੰਦੇ ਵੀ ਚਾਹ ਤਾਂ ਜ਼ਰੂਰੀ ਆ ਵੀ ਪੀਣੀ ਹੁੰਦੀ ਆ ਜੀ, ਠੰਡ ਦਾ ਮੌਸਮ ਆ, ਮੌਸਮ ਬਹੁਤ ਜ਼ਿਆਦਾ ਖਰਾਬ ਆ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਆ, ਇਸ ਕਰਕੇ ਵਿਚਾਰੇ ਆਉਂਦੇ ਆ ਤਾਂ ਫਿਰ ਮੈਂ ਉਹਨਾਂ ਦੇ ਆਉਂਦਿਆਂ ਨੂੰ 3 ਵਜੇ ਮੈਂ ਦੇਗਾ ਚਾਹ ਦਾ ਇੱਕ ਰੈਡੀ ਕਰਕੇ ਰੱਖ ਦਿੰਦਾ ਜੀ ਉਹਨਾਂ ਵਾਸਤੇ।
ਇਹਦਾ ਮਤਲਬ 1-1.5 ਘੰਟੇ ਸੌਂਦੇ ਹੋ ਤੁਸੀਂ?
ਬਸ ਜੀ, ਸਮਾਂ ਮਿਲਦਾ ਹੀ ਨਹੀਂ ਜੀ। ਇੱਕ ਅੱਧਾ ਬਸ ਹਿਸਾਬ ਲਾ ਲਓ ਵੀ 1:15 ਵਜੇ ਮੈਂ ਪਿਆ ਤੇ ਮੈਂ 3 ਵਜੇ ਉੱਠ ਖੜੀਦਾ ਜੀ, ਤੇ ਉੱਠ ਕੇ ਤੇ ਉਦੋਂ ਬਾਅਦ 'ਚ ਫਿਰ ਸਾਰਾ ਭਾਂਡੇ ਟੀਂਡੇ ਵੀ ਆ ਸਾਰੇ ਦੇਗੇ ਸਾਫ਼ ਕਰਨੇ ਹੁੰਦੇ ਕਰ ਕਰਾ ਕੇ, ਤੇ ਉਦੋਂ ਬਾਅਦ ਚਾਹ ਬਣਾ ਕੇ ਹੁਣ ਸਬਜ਼ੀ ਬਣਾਵਾਂਗੇ। ਤੇ ਰਾਤ ਨੂੰ ਸਾਡਾ ਲੰਗਰ ਮੰਨ ਕੇ ਚੱਲੋ ਵੀ ਤੁਸੀਂ 11:30 11:45 ਵਜੇ ਤੱਕ ਲੰਗਰ ਚੱਲਦਾ ਜੀ ਸਾਡੇ ਕੋਲ।
ਰਾਤ ਨੂੰ ਸੌਣ ਦਾ ਮੌਕਾ ਨਹੀਂ ਮਿਲਦਾ, ਦਿਨੇ ਮੌਕਾ ਮਿਲ ਜਾਂਦਾ ਜਾਂ ਦਿਨੇ ਵੀ ਨਹੀਂ ਮਿਲਦਾ?
ਦਿਨੇ ਮਿਲਦਾ ਹੀ ਨਹੀਂ ਗਈ। ਹੁਣ ਆਹ ਪ੍ਰਸ਼ਾਦੇ ਤਿਆਰ ਕਰਨ ਲੱਗ ਪਾਂਗੇ ਜੀ, ਸਾਰੀ ਦਿਹਾੜੀ ਆ ਲੋਹ ਲਾ ਕੇ ਤੇ ਹੁਣ ਪ੍ਰਸ਼ਾਦੇ ਤਿਆਰ ਕਰਾਂਗੇ ਜੀ ਅਸੀਂ। ਸੰਗਤ ਆਈ ਜਾਂਦੀ ਹੈ, ਛਕੀ ਜਾਂਦੀ ਹੈ, ਆਈ ਜਾਂਦੀ ਹੈ, ਛਕੀ ਜਾਂਦੀ ਹੈ। ਰਾਤ ਨੂੰ ਉਹੀ ਫਿਰ ਸਾਨੂੰ ਮਤਲਬ ਮੰਨ ਕੇ ਚੱਲੋ ਵੀ 12, 12:30, 1 ਵੱਜ ਜਾਂਦਾ ਜੀ ਸਾਨੂੰ।
ਕਿੰਨੇ ਕੁ ਦੇਗੇ ਲੱਗ ਜਾਂਦੇ ਪੂਰੇ ਚਾਹ ਚੂਹ ਤੇ?
ਵੀ ਮਤਲਬ ਜਿਵੇਂ ਮੰਨ ਲਓ ਚਾਹ ਦੇ ਮੈਂ ਡੇਲੀ ਦੇ 6 ਦੇ ਅੱਗੇ ਵੀ ਲੱਗ ਜਾਂਦੇ ਆ, 5 ਵੀ ਲੱਗ ਜਾਂਦੇ ਆ, 2 ਦੇ ਅੱਗੇ। ਮਤਲਬ ਜਿਵੇਂ ਹੁਣ ਮੈਂ ਦਾਲ ਬਣਾਈ ਜਾਂਦਾ, ਇੱਕ ਦਾਲ ਬਣਾਉਂਗਾ, ਇੱਕ ਸਬਜ਼ੀ ਬਣਾਉਂਗਾ ਤੇ ਆ ਗੰਢੇ ਪਾ ਵਿੱਚ।
ਇਹ ਦੇਖੋ, ਇਹ ਹੁਣ ਇੱਥੇ ਵਿੱਚ ਪਿਆਜ਼ ਜਿਹੜਾ ਇਹ ਪਾਇਆ ਜਾ ਰਿਹਾ ਬਾਈ ਹੋਰਾਂ ਵੱਲੋਂ, ਕਿਉਂਕਿ ਜਿਸ ਤਰੀਕੇ ਬਾਈ ਹੋਰਾਂ ਨੇ ਜ਼ਿਕਰ ਕੀਤਾ ਕਿ 1-1.5 ਘੰਟਾ ਇਸ ਜਿਹੜਾ ਸੌਣ ਦਾ ਮੌਕਾ ਮਿਲਦਾ। ਬਾਈ, ਤੁਹਾਡਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਮੌਕਾ ਤੁਹਾਨੂੰ ਮਿਲ ਜਾਂਦਾ ਜਾਂ ਇਕੱਲੇ ਸਾਰਿਆਂ ਨੂੰ ਨਹੀਂ ਮਿਲਦਾ?
ਸਾਰਿਆਂ ਨੂੰ ਨਹੀਂ ਮਿਲਦਾ ਜੀ। ਅਸੀਂ ਰਾਤ ਨੂੰ ਪਹਿਰੇ ਵਾਲਿਆਂ ਦੀ ਵੀ ਚਾਹ ਬਣਾ ਕੇ ਦੇਣੀ ਪੈਂਦੀ ਹੈ ਸਾਨੂੰ, ਜਦੋਂ ਆਰਡਰ ਕਰਦੇ ਆ ਵਿਚਾਰੇ, ਠੰਡ 'ਚ ਬਹਿੰਦੇ ਆ, ਉਦੋਂ ਸਾਨੂੰ ਉਦੋਂ ਚਾਹ ਤਿਆਰ ਕਰਕੇ ਦੇਣੀ ਪੈਂਦੀ ਹੈ।
ਜਾਣੀ ਕਿ ਪਹਿਰੇ ਵਾਲਿਆਂ ਵਾਸਤੇ ਵੀ, ਹੋਰ ਵਾਸਤੇ, ਸਾਰਿਆਂ ਵਾਸਤੇ ਲੰਗਰ ਦੀ ਵਿਵਸਥਾ ਕਰਨੀ ਪੈਂਦੀ ਹੈ।
ਸਾਰਿਆਂ ਵਾਸਤੇ langar ਚੱਲੀ ਜਾਂਦਾ ਜੀ, 24 ਘੰਟੇ langar ਚੱਲਦਾ ਜੀ।
ਬਾਕੀ ਸਾਨੂੰ ਇਸ ਤਰ੍ਹਾਂ ਨਾ ਜੀ, ਸਾਨੂੰ ਇਸ ਤਰ੍ਹਾਂ ਵੀ ਸਾਨੂੰ ਸੌਣ ਸੂਣ ਦਾ ਕੋਈ ਨਹੀਂ, ਸਾਨੂੰ ਨੀਂਦ ਨੂੰ ਤਾਂ ਸਾਨੂੰ ਕੋਈ ਨਹੀਂ, ਵੀ ਸਾਨੂੰ ਇਹ ਹੈ ਵੀ ਸਾਡੇ langar ਦੇ ਵਿੱਚ ਆਇਆ ਕੋਈ ਵੀ ਬੰਦਾ ਭੁੱਖਾ ਨਾ ਜਾਵੇ ਇੱਥੋਂ।
ਹਾਂਜੀ,
ਸਾਨੂੰ ਇਹ ਨਾ ਗੱਲ ਕਹੇ ਯਾਰ ਵੀ ਅਸੀਂ ਰਾਤ ਨੂੰ 12 ਵਜੇ ਗਏ ਜਾਂ 1 ਵਜੇ ਗਏ, ਸਾਨੂੰ ਪ੍ਰਸ਼ਾਦਾ ਨਹੀਂ ਮਿਲਿਆ। ਜਦੋਂ ਮਰਜ਼ੀ ਆ ਜਾਏ ਸਾਡੇ ਕੋਲੇ ਪ੍ਰਸ਼ਾਦਾ, ਦਾਲ ਸਬਜ਼ੀ, ਸਾਡੇ ਕੋਲੇ ਚਾਹ ਦਾ ਦੇਗਾ ਉਦੋਂ ਰੈਡੀ ਹੋਊਗਾ ਸਾਡੇ ਕੋਲੇ।
ਇਹ ਤਾਂ ਪੰਜਾਬੀਆਂ ਦੀ ਫਿਤਰਤ ਆ ਨਾ ਕਿ ਜਾਂ ਭੁੱਖਾ ਨਹੀਂ ਜਾਣ ਦੇਣਾ ਘਰੋਂ।
ਅਸੀਂ ਭੁੱਖਾ ਨਹੀਂ, ਮਤਲਬ ਕਿਉਂਕਿ ਜੇ ਸਾਡੇ ਕੋਲੋਂ ਜਾ ਕੇ ਇਹ ਗੱਲ ਕਹੂਗਾ ਵੀ ਮੈਂ ਯਾਰ ਉਹਨਾਂ ਦੇ langar 'ਚ ਗਿਆ ਸੀ, ਮੈਨੂੰ ਉੱਥੇ ਭੁੱਖ ਆ, ਮੈਂ ਮੁੜਿਆ ਆ, ਤਾਂ ਉਹ ਬਾਈ ਸਾਡੇ ਦਿਲ 'ਤੇ ਸੱਟ ਵੱਜਦੀ, ਸਾਨੂੰ ਬਹੁਤ ਮਹਿਸੂਸ ਹੁੰਦੀ ਹੈ ਇਹ ਗੱਲ ਦੀ। ਪਰ ਅਸੀਂ ਜਾਣ ਨਹੀਂ ਦਿੰਦੇ ਭੁੱਖਾ ਇਹ ਤੋਂ ਕਿਸੇ ਨੂੰ।
ਕਿੰਨੇ ਜਾਣੇ ਆਏ ਹੋ ਸਾਰੇ ਪਿੰਡਾਂ ਦੇ ਵਿੱਚੋਂ?
ਮਤਲਬ ਭੂੰਦੜ ਦੇ ਬੰਦੇ ਸੀਗੇ, ਮਤਲਬ ਇਹ 12-13 ਜਣੇ ਸੀਗੇ, ਕੁਝ ਬੰਦੇ ਪਿੰਡ ਗਏ, ਕੁਝ ਅੱਜ ਆ ਜਾਣਗੇ। ਮੇਰੇ ਨਾਲ ਸੀਗੇ 4-5 ਜਣੇ, ਉਹ ਮੁੰਡੇ ਗਏ ਵੇ ਆ। ਸਾਡੇ ਕੱਲ੍ਹ ਨੂੰ ਜਾਂ ਪਰਸੋਂ ਸਾਡੇ ਵੀ ਮੁੰਡੇ ਆ ਜਾਣਗੇ। ਮਤਲਬ ਸ਼ਿਫਟਾਂ ਬਣਾ ਬਣਾ ਕੇ ਅਲੱਗ-ਅਲੱਗ ਅਸੀਂ ਆਉਂਦੇ ਆ ਜੀ।
ਸ਼ਿਫਟਾਂ ਬਣਾ ਬਣਾ ਕੇ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਬਾਪੂ ਵੀ ਕੰਮ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਜਿਹੜੀ ਕਰਾਂਗੇ ਕਿ ਬਾਪੂ, ਕਿਸ ਤਰੀਕੇ ਨਾਲ ਵੇਖਦੇ ਹੋ, ਲਗਾਤਾਰ ਅੰਦੋਲਨ ਚੱਲ ਰਿਹਾ ਪਰ ਸੇਵਾ ਵੀ ਨਾਲ ਚੱਲਦੀ ਹੋਈ ਦਿਖਾਈ ਦੇ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ, ਵਧੀਆ ਵਧੀਆ।
ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਭਾਂਗਰ ਆ ਜੀ।
ਭਾਂਗਰ ਪਿੰਡ। ਤੁਸੀਂ ਵੀ ਰਾਤ ਨੂੰ ਸੌਂ ਸੌਂ ਜਾਂਦੇ ਹੋ ਜਾਂ ਵੈਸੇ ਤਾਂ ਬਜ਼ੁਰਗਾਂ ਨੂੰ ਵੈਸੇ ਹੀ ਨੀਂਦ ਬਹੁਤ ਘੱਟ ਆਉਂਦੀ ਹੁੰਦੀ ਹੈ?
ਨਹੀਂ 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 ਜੀ, ਸੌਂਦੇ ਸੁੰਦੇ ਨਹੀਂ, ਫਿਰ ਪਹਿਰਾ ਦਿੰਦੇ ਆ ਜੀ, ਪਹਿਰੇ 'ਤੇ ਬਹਿੰਦੇ ਹੁੰਦੇ ਜੀ।
ਅੱਛਾ ਦੇ
ਹਾਂਜੀ, ਸਾਰੀ ਰਾਤ ਹਾਂਜੀ, 2 ਵੱਜ ਜਾਂਦੇ ਰਾਤ ਨੂੰ ਸਾਨੂੰ, ਫਿਰ ਤੜਕੇ ਉੱਠ ਖੜੀ ਦੱਸਦੇ ਆ ਜੀ।
ਠੀਕ ਹੈ, ਦਿਨੇ langar ਤੇ ਸੇਵਾ ਤੇ ਰਾਤ ਨੂੰ ਪਹਿਰੇ ਤੇ ਸੇਵਾ।
ਹਾਂਜੀ ਹਾਂਜੀ, ਹਾਂ, ਰਾਤ ਨੂੰ ਪਹਿਰੇ 'ਤੇ ਜੀ, ਹਾਂਜੀ।
ਤਾਂ ਬਿਲਕੁਲ ਇਹ ਇੱਕ ਚੀਜ਼ ਨੋਟ ਕਰਨ ਵਾਲੀ ਆ ਕਿ ਕੋਈ ਬੰਦਾ ਕਹਿ ਸਕਦੇ ਦਫ਼ਤਰੀ ਪੇਸ਼ੇ ਵਾਲਾ ਬੰਦਾ ਵੀ ਹੋਵੇ, ਜਿਸਨੇ ਕਹਿ ਸਕਦੇ ਇੱਕ ਕੁਰਸੀ ਤੇ ਬਹਿ ਕੇ ਕੰਮ ਕੀਤਾ ਹੋਵੇ, ਉਹਨੂੰ ਵੀ 7-8 ਘੰਟੇ ਸੌਣ ਦਾ ਮੌਕਾ ਜ਼ਰੂਰ ਜਿਹੜਾ ਮਿਲਦਾ ਜਾਂ ਕਹਿ ਸਕਦੇ ਉਸਦੀ ਨੀਂਦ ਪੂਰੀ ਕਰਨ ਵਾਸਤੇ ਹੋਣ ਵਾਸਤੇ। ਪਰ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ 1 ਤੋਂ 1.5 ਘੰਟਾ ਜਿਹੜਾ ਸੌਣ ਦਾ ਮੌਕਾ ਮਿਲਦਾ ਇਹਨਾਂ ਕਿਸਾਨ ਆਗੂਆਂ ਨੂੰ ਜਾਂ ਕਿਸਾਨਾਂ ਨੂੰ, ਜੋ ਕਹਿ ਸਕਦੇ ਆ ਸੰਗਤ ਵਾਸਤੇ langar ਦੀ ਵਿਵਸਥਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਬਜ਼ੀ ਹੋਵੇ, ਦਾਲ ਰੋਟੀ ਹੋਵੇ, ਚਾਹ ਹੋਵੇ, ਕਹਿ ਸਕਦੇ ਆ ਵੱਖੋ ਵੱਖਰੇ ਤਰੀਕੇ ਦਾ langar ਆ ਜਿਹੜਾ ਉਸ ਵਾਸਤੇ ਜਿਹੜੀ ਕਿ ਇਹ ਕੋਸ਼ਿਸ਼ ਲਗਾਤਾਰ ਚੱਲ ਰਹੀ ਆ। ਅਤੇ 24 ਘੰਟੇ ਕੰਮ ਕਰਨ ਦੇ, 24 ਘੰਟਿਆਂ ਦੇ ਵਿੱਚੋਂ ਡੇਢ ਦੋ ਘੰਟੇ ਸੌਂ ਕੇ ਬਾਕੀ ਦੇ 22 ਘੰਟੇ ਇਹ ਕਿਸਾਨ ਤੁਹਾਨੂੰ ਕੰਮ ਕਰਦੇ ਦਿਖਣਗੇ। ਸਵੇਰ ਦਾ ਸਮਾਂ, ਸਵੇਰੇ langar ਬਣਾਉਂਦੇ ਹੋਏ ਦਿਖਣਗੇ ਅਤੇ ਰਾਤ ਨੂੰ ਤੁਹਾਨੂੰ ਇੱਕ ਵਲੰਟੀਅਰ ਹੋਣ ਦੇ ਨਾਤੇ ਜੋ ਇੱਕ ਸੁਰੱਖਿਆ ਪਹਿਰਾ ਲੱਗਦਾ, ਉਸ ਸੁਰੱਖਿਆ ਪਹਿਰੇ ਦੇ ਵਿੱਚ ਡਿਊਟੀ ਕਰਦੇ ਹੋਏ ਦਿਖਣਗੇ। ਕੈਮਰਾ ਪਰਸਨ ਜੰਟ ਦੇ ਨਾਲ ਕਮਲਦੀਪ ਜੀ, ਮੀਡੀਆ, khanauri border.